ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Ranjit singh dhadrian wale ਦਾ ਇੱਕ ਐਸਾ ਖੁਲਾਸਾ ਕਰਨ ਜਾ ਰਿਹਾ ਮੈਂ ਤੁਹਾਡੇ ਸਾਹਮਣੇ, ਜਿਹੜਾ ਕਿ ਦੇਖ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਇੱਕ ਔਰਤ ਤੇ ਇੱਕ ਬੰਦਾ, ਯਾਨੀ ਉਸੇ ਬੰਦੇ ਦਾ ਜ਼ਿਕਰ ਹੈ ਇਹ ਤੇ ਉਸੇ ਬੰਦੇ ਦੀ ਸਾਰੀ ਕਹਾਣੀ ਮੈਂ ਤੁਹਾਡੇ ਸਾਹਮਣੇ ਸੁਣਾਉਣ ਵੀ ਜਾ ਰਿਹਾ ਤੇ ਦਿਖਾਉਣ ਵੀ ਜਾ ਰਿਹਾ ਵੀਡੀਓ ਦੇ ਵਿੱਚ। ਇਹ ਉਹੀ ਬੰਦਾ ਜਿਹਨੇ ਇਹ ਗੱਲ ਕਹੀ ਸੀ ਵੀ ਮੈਂ, ਯਾਨੀ ਤੁਸੀਂ ਮੈਨੂੰ ਲੱਗਦਾ ਪਹਿਲਾਂ ਸੁਣਿਆ ਨਹੀਂ ਹੋਣਾ, ਪਰ ਮੈਂ ਤੁਹਾਨੂੰ ਅੱਜ ਸੁਣਾਉਂਗਾ ਵੀ ਔਰ ਦਿਖਾਉਂਗਾ ਵੀ। Ranjit singh dhadrian wale ਦੇ ਕੋਲ ਡੇਰੇ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਸੀ ਕਈ ਦਿਨਾਂ ਪਹਿਲਾਂ ਕਿ ਔਰਤਾਂ ਜਾਂਦੀਆਂ ਨੇ, ਪੈਸੇ ਲੈ ਕੇ ਜਾਂਦੀਆਂ ਨੇ। ਔਰ ਇੱਕ ਅੱਜ ਜਿਹੜਾ ਸ਼ਖਸ ਆ ਉਹ ਵੀ ਮੈਂ ਤੁਹਾਡੇ ਸਾਹਮਣੇ ਕਰਨ ਜਾ ਰਿਹਾ। ਉਸ ਔਰਤ ਦੀ ਆਵਾਜ਼ ਵੀ ਤੁਹਾਨੂੰ ਮੈਂ ਸੁਣਾਉਂਗਾ ਔਰ ਉਸ ਦਾ ਚਿਹਰਾ ਵੀ ਤੁਹਾਡੇ ਸਾਹਮਣੇ ਲੈ ਕੇ ਆਉਂਗਾ ਤਾਂ ਕਿ ਤੁਹਾਨੂੰ ਪਤਾ ਲੱਗੇ ਅਸਲੀਅਤ ਹੈ ਕੀ ਹੈ। ਤਾਂ ਮੈਂ ਦੇਖੋ ਪਿਛਲੇ ਦਿਨੀ ਜਿਹੜਾ ਇਹ ਕੇਸ ਪਿਆ ਸੀ Ranjit singh dhadrian wale ਸੰਤ ਉੱਤੇ, ਤਾਂ ਉਸ ਉੱਪਰ ਮੈਂ ਲਗਾਤਾਰ ਵੀਡੀਓ ਬਣਾਈਆਂ ਨੇ। ਮੈਂ ਬਹੁਤ ਵੱਡਾ ਪੱਖ ਰੱਖਿਆ ਸੰਤਾਂ ਦਾ ਕਿ ਸੰਤ ਐਦਾਂ ਦੇ ਨਹੀਂ ਹੋ ਸਕਦੇ। ਔਰ ਦੂਜੇ ਪਾਸੇ ਮੈਂ ਜਿਹੜੀ ਇਹ ਕੁੜੀ ਵਾਲੇ ਸੀ ਉਹਨਾਂ ਦੇ ਬਾਰੇ ਵੀ ਮੈਂ ਬੋਲਿਆ ਸੀ ਤੇ ਮੈਂ ਸੰਤਾਂ ਨੂੰ ਸਿੱਧੀ ਆਪਣੇ ਚੈਨਲ ਤੋਂ ਅਪੀਲ ਕੀਤੀ ਸੀ ਕਿ ਤੁਸੀਂ ਆਪਦੀ ਗ੍ਰਿਫਤਾਰੀ ਦੇ ਦਿਓ। ਕਿਉਂ? ਕਿਉਂਕਿ ਇਹ ਮਾਮਲਾ ਸ਼ੱਕੀ ਬਣਦਾ ਜਾਂਦਾ ਸੀ। ਪੰਜਾਬ ਦੇ ਲੋਕ ਸੋਚ ਰਹੇ ਸੀ ਕਿ ਸੰਤ ਢੱਡਰੀਆਂ ਵਾਲਾ ਦੋਸ਼ੀ ਹੈ। ਤਾਂ ਮੈਂ ਵੀ ਕਿਹਾ ਸੀ ਵੀ ਸੰਤ ਜੀ ਤੁਸੀਂ ਆਪਣੀ ਗ੍ਰਿਫਤਾਰੀ ਦਿਓ ਪਰਮੇਸ਼ਰ ਦਵਾਰ ਦੇ ਵਿੱਚ ਆ ਕੇ, ਤਾਂ ਕਿ ਜਿਹੜਾ ਲੋਕਾਂ ਦਾ ਕਹਿਣਾ ਹੈ, ਮੀਡੀਆ ਦੇ ਵਿੱਚ ਅੱਗ ਵਾਂਗੂ ਖਬਰ ਫੈਲੀ ਹੈ ਕਿ ਢੱਡਰੀਆਂ ਵਾਲਾ ਗਾਇਬ ਆ ਪਰਮੇਸ਼ਰ ਦਵਾਰ ਛੱਡ ਕੇ। ਤਾਂ ਮੈਂ ਬੜਾ ਉਸ ਕਾ- ਗੱਲਾਂ ਦੇ ਉੱਤੇ ਕੰਮ ਕੀਤਾ, ਸੰਤਾਂ ਦੇ ਹੱਕ ਵਿੱਚ ਵੀ ਡਟ ਕੇ ਬੋਲਿਆ ਤੇ ਕੁੜੀ ਵਾਲਿਆਂ ਦਾ ਪੱਖ ਵੀ ਮੈਂ ਵਿੱਚ ਦੀ ਰੱਖਦਾ ਗਿਆ। ਤਾਂ ਅੱਜ ਇੱਕ ਮਾਮਲਾ ਬੜਾ ਗੰਭੀਰ ਸਾਹਮਣੇ ਆਇਆ, ਜਿਹਦੇ ਵਿੱਚ ਦਾਅਵਾ ਕੀਤਾ ਗਿਆ ਸੀ ਕਈ ਦਿਨ ਪਹਿਲਾਂ ਕਿ ਸੌ ਸੌ ਡਾਲਰ ਲੈ ਕੇ ਕੁੜੀਆਂ ਜਾਂਦੀਆਂ ਨੇ, ਇਹੀ ਗੱਲ ਸੀ। ਤੇ ਉਹ ਸ਼ਖਸ ਦਾ ਮੈਂ ਤੁਹਾਨੂੰ ਚਿਹਰਾ ਉਹਦੇ ਦਿਖਾਇਆ ਵੀ ਸੀ, ਪਰ ਜਿਹੜੀ ਇਹ ਅੱਜ ਗੱਲ ਹੈ ਇਹ ਪੂਰੀ ਤਰ੍ਹਾਂ ਨਿਰੋਲ ਕਰ ਦੂਗੀ। ਮੈਂ ਬਾਰ-ਬਾਰ ਲਗਾਤਾਰ ਹੀ ਕੰਮ ਕੀਤਾ ਇਸ ਮੁੱਦੇ ਦੇ ਉੱਤੇ, ਤਾਂ ਮੇਰੀ ਪੈਣੀ ਨਜ਼ਰ ਬਣੀ ਹੋਈ ਹੈ। ਤਾਂ ਹੁਣ ਪੰਜਾਬੀਓ ਪਹਿਲਾਂ ਇਸ ਵੀਡੀਓ ਨੂੰ ਤੁਸੀਂ ਸੁਣ ਲਓ। ਪਹਿਲਾਂ ਮੈਂ ਤੁਹਾਨੂੰ ਇੱਕ ਬਿਆਨ ਸੁਣਾਉਣਾ, ਉਸ ਤੋਂ ਬਾਅਦ ਮੈਂ ਤੁਹਾਨੂੰ ਸਾਰਾ ਕੁਝ ਦਿਖਾਊਂਗਾ ਵੀ, ਉਸ ਔਰਤ ਬਾਰੇ ਸਾਰਾ ਕੁਝ ਤੁਹਾਨੂੰ ਮੈਂ ਪੂਰੀ ਡਿਟੇਲ ਦੇ ਨਾਲ ਦੱਸੂੰਗਾ। ਬੜੇ ਧਿਆਨ ਦੇ ਨਾਲ ਇਸ ਨੂੰ ਸੁਣਨਾ, ਉਸ ਤੋਂ ਬਾਅਦ ਇਸ ਵੀਡੀਓ ਨੂੰ ਅੱਗੇ ਤੱਕ ਗਰੁੱਪਾਂ ਦੇ ਵਿੱਚ ਸ਼ੇਅਰ ਕਰੇ ਬਿਨਾਂ ਨਾ ਰਿਓ। ਜਿਹੜੇ ਸੰਤ ਦੇ ਪ੍ਰੇਮੀ ਆ ਉਹ ਵੀ ਤੇ ਜਿਹੜੇ ਨਹੀਂ ਉਹ ਵੀ ਸੁਣੋ।
ਬਹੁਤ ਧੰਨਵਾਦ ਕਰਦਾ। ਹੁਣ ਅਗਲੀ ਗੱਲ ਕਰ ਲਈਏ ਕਿ ਅਸੀਂ ਗੱਲ ਕੀਤੀ ਸੀ ਸੰਤ ਸੂਰ ਸਿੰਘ ਦੀ, ਠੀਕ ਹੈ, ਹੋਰ ਕਈ ਸਾਧਾਂ ਦੀ। ਸੂਰ ਸਿੰਘ ਦਾ ਤਾਂ ਕਿਉਂਕਿ ਇਸ ਇਹ ਇੱਕ ਬੰਦਾ, ਇੱਕ ਸੰਤ ਇਦਾਂ ਦਾ ਜਿਹਨੇ ਕਾਫੀ ਵੱਡੇ ਲੈਵਲ ਤੇ ਜਿਹੜੇ ਚੰਗੇ ਮਹਾਂਪੁਰਖ ਸੀ ਉਹਨਾਂ ਦਾ ਵੀ ਨੁਕਸਾਨ ਕੀਤਾ, ਬਹੁਤ ਵੱਡਾ ਗੰਦ ਪਾਇਆ ਇਹਨੇ। ਜਨਾਨੀ ਕੋਈ ਨਹੀਂ ਛੱਡੀ, ਆਪਣੀ ਚੇਲੀ ਚਪਾਟੀ ਕੋਈ ਨਹੀਂ ਛੱਡੀ। ਅੱਜ ਵੀ ਇਹਦੇ ਕੋਲ ਚਾਰ ਜਨਾਨੀਆਂ, ਸੰਤ ਸੂਰ ਸਿੰਘ ਨੇ ਚਾਰ ਜਨਾਨੀਆਂ ਰੱਖੀਆਂ ਨੇ ਮੈਂ ਮਿਨੀਮਮ ਨੇ। ਜਦੋਂ ਕੋਈ ਪ੍ਰੋਗਰਾਮ ਹੁੰਦਾ, ਵਿਸਾਖੀ ਦਾ ਪ੍ਰੋਗਰਾਮ ਆ ਗਿਆ ਜਾਂ ਇਹਨਾਂ ਦੇ ਸੰਪਟ ਪਾਠ ਆ ਗਏ, ਮਾਘ ਦੇ ਜਾਪ ਅੱਗੇ ਆ ਗਏ, ਤੇ ਫਿਰ ਪੰਜ ਛੇ ਵੀ ਹੋ ਜਾਂਦੀਆਂ, ਇੱਕ ਅੱਧੀ ਆ ਕਾਦੀਆਂ ਕੁਦੀਆਂ ਤੋਂ ਵੀ ਚੱਲ ਜਾਂਦੀ ਹੁੰਦੀ ਹੈ। ਸੋ ਉਹ ਮਾਤਰਾ ਉਦੋਂ ਵੱਧ ਜਾਂਦੀ ਹੈ। ਚਾਰ ਜਨਾਨੀਆਂ ਨੇ ਪੱਕੀਆਂ ਰੱਖੀਆਂ। ਚਾਰ ਜਨਾਨੀਆਂ ਦੇ ਵਿੱਚੋਂ ਉਹ ਲਗਭਗ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਜਨਾਨੀਆਂ ਉਹ ਹੁੰਦੀਆਂ ਜਿਨ੍ਹਾਂ ਦੇ ਘਰ ਵਾਲੇ ਮਰ ਜਾਂਦੇ ਆ, ਜਿਨ੍ਹਾਂ ਦੇ ਇੱਕ ਤਲਾਕ ਹੋ ਜਾਂਦਾ, ਆਪਸ 'ਚ ਬਣਦੀ ਨਹੀਂ, ਉਹ ਸਾਰੀਆਂ ਜਨਾਨੀਆਂ ਇਹਨੇ ਰੱਖੀਆਂ ਹੁੰਦੀਆਂ। ਸੋ ਇਹਨੇ ਜ਼ਿਆਦਾ ਮਾਤਰਾ 'ਚ ਗੰਦ ਪਾਇਆ। ਮੈਂ ਪਿਛਲੇ ਦਿਨੀ ਇਹਨੂੰ ਖੁੱਲ ਕੇ ਐਕਸਪੋਜ਼ ਕੀਤਾ ਤੇ ਮੈਂ ਇਹਦੇ ਚੇਲਿਆਂ ਨੂੰ ਕਹਿਣਾ ਚਾਹੁੰਦਾ, ਬੇਨਤੀ ਕਰ ਦਿੰਦਾ, ਹੱਥ ਵੀ ਜੋੜ ਦਿੰਦਾ, ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਦੇਖੋ, ਮੈਂ ਪਿਛਲੀ ਵੀਡੀਓ 'ਚ ਵੀ ਤੁਹਾਨੂੰ ਸਿੱਧਾ ਚੈਲੰਜ ਕੀਤਾ ਸੀ ਕਿ ਮੈਂ ਵੀ ਚਾਹੁੰਦਾ ਤੁਸੀਂ ਝੂਠਾ ਕਰ ਦਿਓ ਮੈਨੂੰ, ਸੋ ਕਰੋ, ਚੈਲੰਜ ਐਕਸੈਪਟ ਕਰੋ, ਤੁਸੀਂ ਖੁੱਲ ਕੇ ਮੈਦਾਨ ਦੇ ਵਿੱਚ ਸਾਹਮਣੇ ਆਓ। ਉਹ ਤੁਹਾਡਾ ਕਿੱਦਾਂ ਦਾ ਬਾਬਾ, ਉਹ ਤੁਹਾਡਾ ਕਿੱਦਾਂ ਦਾ ਗੁਰੂ ਹੈ ਜਿਹੜਾ ਤੁਹਾਨੂੰ ਇਹ ਹੀ ਨਹੀਂ ਪਾਵਰ ਦੇ ਪਾ ਰਿਹਾ ਕਿ ਤੁਸੀਂ ਉਹਦੇ ਬਿਲਕੁਲ ਸਾਹਮਣੇ ਬਹਿ ਕੇ ਅੱਖ 'ਚ ਅੱਖ ਪਾ ਕੇ ਗੱਲ ਕਰਕੇ।
ਸੁਣ ਲਿਆ ਪੰਜਾਬੀਓ, ਇੱਕ ਮੈਂ ਤੁਹਾਨੂੰ ਹੁਣ ਦੂਜਾ ਬਿਆਨ ਸੁਣਾਉਣ ਜਾ ਰਿਹਾ ਜਿਹੜਾ ਕਿ ਬੜਾ ਹੀ ਅਹਿਮ ਤੇ ਸਾਰਿਆਂ ਨੂੰ ਸੁਣ ਲੈਣਾ ਚਾਹੀਦਾ, ਕਿਉਂਕਿ ਗੱਲ ਬੜੀ ਗੰਭੀਰ ਹੈ ਤੇ ਸੁਣਨੀ ਸਾਰਿਆਂ ਦੇ ਲਈ ਜ਼ਰੂਰੀ ਹੈ। ਇੱਕ ਮੈਂ ਤੁਹਾਡੇ ਸਾਹਮਣੇ ਇੱਕ ਐਸਾ ਯਾਨੀ ਨਮੂਨਾ ਦਿਖਾਉਣ ਜਾ ਰਿਹਾ ਜਿਹਨੂੰ ਸੁਣ ਕੇ ਤੇ ਦੇਖ ਕੇ ਤੁਹਾਡੇ ਹੋਸ਼ ਉੱਡ ਜਾਣਗੇ, ਕਿਉਂਕਿ ਲਗਾਤਾਰ ਹੀ ਇਹ ਕੰਮ ਕੀਤਾ ਜਾ ਰਿਹਾ ਸੰਤ ਢੱਡਰੀਆਂ ਵਾਲੇ ਦੇ ਨਾਲ, ਔਰ ਜ਼ਰੂਰੀ ਇਹਨੂੰ ਦੇਖ ਲੈਣਾ ਵੀ ਹੈ।
Ranjit singh dhadrian wale ਮੁਖੀ ਡੇਰਾ ਪਰਮੇਸ਼ਵਰ ਦਵਾਰ, ਉਹਨਾਂ ਦੇ ਉੱਤੇ ਪਿਛਲੇ ਦੋ ਹਫ਼ਤੇ ਹੋ ਗਏ ਜਿਹੜੀ ਇਹ ਐਫ ਆਈ ਆਰ ਦਰਜ ਕਰਵਾਈ ਗਈ ਹੈ ਪੁਰਾਣੇ ਕੇਸ ਦੇ ਵਿੱਚ, ਬਾਰਾਂ ਸਾਲ ਪੁਰਾਣਾ।
ਗੱਲ ਇਹ ਆ ਪੰਜਾਬੀ, ਹੁਣ ਧਿਆਨ ਦੇ ਨਾਲ ਸੁਣ ਲੈਣਾ ਮੇਰਾ ਵੀਰ, ਤੁਹਾਨੂੰ ਮੈਂ ਇੱਕ ਹੋਰ ਗੱਲ ਵੀ ਸੁਣਾਉਂਗਾ। ਦੇਖੋ, ਪਹਿਲਾਂ ਤਾਂ ਮੈਂ ਬੂਟੇ ਨੂੰ ਵੀ ਕਹਿਣਾ ਚਾਹੁੰਦਾ, ਲੈ ਭਾਈ ਹੁਣ ਤੇਰੇ ਤੇ ਵੀ ਤੰਜ ਕਸੇ ਗਏ, ਕਿਉਂਕਿ ਤੂੰ ਢੱਡਰੀਆਂ ਵਾਲੇ ਦੇ ਹੱਕ ਦੇ ਵਿੱਚ ਵੀਡੀਓ ਪਾਈ ਸੀ। ਵੈਸੇ ਤੁਹਾਨੂੰ ਵੀ ਮੈਨੂੰ ਪਤਾ ਬੂਟੇ ਨੂੰ ਵੀ ਬਹੁਤ ਸਾਰੇ ਲੋਕ ਗਾਲਾਂ ਕੱਢਦੇ ਆ, ਪਰ ਜਿਹੜੀ ਗੱਲ ਤੇ ਉਹਨੇ ਸੱਚ ਕਿਹਾ ਉਹ ਠੀਕ ਮੈਨੂੰ ਵੀ ਲੱਗੀ ਗੱਲ, ਮੈਂ ਵੀ ਇੱਕ ਵੀਡੀਓ ਦੇ ਵਿੱਚ ਕਹੀ ਹੈ। ਪਰ ਹੁਣ ਮਾਮਲਾ ਕੀ ਹੈ ਪੰਜਾਬੀਓ, ਮਾਮਲਾ ਕੀ ਹੈ? ਸੌ ਸੌ ਰੁਪਈਏ, ਸੌ ਸੌ ਡਾਲਰ ਦੇ ਕੇ ਜਾਂ ਫਿਰ ਸੌ ਸੌ ਰੁਪਈਆ ਦੇ ਕੇ ਜਾਂ ਕੁਝ ਵੀ ਕਹਿ ਲਓ, ਸੌ ਰੁਪਈਆ ਤਾਂ ਨਹੀਂ, ਸੌ ਸੌ ਡਾਲਰ ਦੇ ਕੇ ਇਸ ਬੰਦੇ ਨੇ ਦਾਅਵਾ ਕੀਤਾ ਬਾਜਵੇ ਨੇ, ਕਹਿੰਦਾ ਉੱਥੇ ਔਰਤਾਂ ਜਾਂਦੀਆਂ ਨੇ, ਲਿਜਾਈਆਂ ਜਾਂਦੀਆਂ ਨੇ।
ਔਰ ਦੂਜੇ ਪਾਸੇ ਆ ਬੰਦਾ ਇਹ ਕਹਿੰਦਾ ਹੈ, ਕਹਿੰਦਾ ਸੰਤ ਢੱਡਰੀਆਂ ਵਾਲਾ, ਇਹਦਾ ਵੈਸੇ ਪੱਕੇ ਤੌਰ ਤੇ ਮਗਰ ਪਏ ਹੋਏ ਇਹ ਦੋ ਤਿੰਨ ਚੈਨਲ ਨੇ। ਰਾਣਾ ਪਰਮਜੋਤ, ਰਾਣਾ ਪਰਮਜੋਤ ਚੈਨਲ ਵਾਲਾ ਜਿਹੜਾ ਬੰਦਾ, ਇਹ ਲਗਾਤਾਰ ਯਾਨੀ ਮੁਹਿੰਮ ਸਿਰਜ ਰਿਹਾ ਢੱਡਰੀਆਂ ਵਾਲੇ ਦੇ ਖਿਲਾਫ। ਔਰ ਲਗਾਤਾਰ ਦੂਜੇ ਪਾਸੇ ਬਾਜਵਾ ਉਹ ਕੁੜੀਆਂ ਨੂੰ ਭੇਜ ਰਿਹਾ ਢੱਡਰੀਆਂ ਵਾਲੇ ਸੰਤ ਕੋਲ। ਕਿਵੇਂ? ਯਾਨੀ ਆਪਣੀ ਇੱਕ ਸ਼ਬਦਾਵਲੀ ਦੇ ਨਾਲ, ਸੱਚੀ ਮੁੱਚੀ ਨਹੀਂ, ਇੱਕ ਆਪਣੇ ਸ਼ਬਦਾਂ ਦਾ ਪ੍ਰਯੋਗ ਕਰਕੇ ਬਹੁਤ ਸਾਰਾ ਯਾਨੀ ਜ਼ਹਿਰ ਉਗਲ ਦਿੰਦਾ, ਜਿਹਦੇ ਵਿੱਚ ਇੱਕ ਵੀ ਪਰਸੈਂਟ ਸੱਚਾਈ ਨਹੀਂ ਹੁੰਦੀ। ਇਹ ਮੈਂ ਨਹੀਂ, ਤੁਸੀਂ ਸਾਰੇ ਜਾਣਦੇ ਹੋ। ਤੇ ਮੈਂ ਕੱਲ ਇੱਕ ਅਪੀਲ ਕੀਤੀ ਸੀ ਸਾਡੇ ਨੌਜਵਾਨਾਂ ਨੂੰ, ਪੰਜਾਬ ਦੇ ਵਿੱਚ ਜਿੰਨੇ ਸਮਰਥਕ ਨੇ ਬਾਹਰਲੇ ਮੁਲਕਾਂ ਤੱਕ, ਕਿ ਜਿੰਨੇ ਤੁਸੀਂ ਢੱਡਰੀਆਂ ਵਾਲੇ ਨੂੰ ਚਾਹੁੰਦੇ ਹੋ ਵਾਕਈ, ਤਾਂ ਮੇਰੀ ਅਪੀਲ ਜ਼ਰੂਰ ਮੰਨਣੀ ਹੈ, ਕਿਉਂਕਿ ਮੈਂ ਹੱਕ ਦੀ ਗੱਲ ਕਰ ਰਿਹਾ, ਮੈਂ ਕਿਸੇ ਦੇ ਵਿਰੁੱਧ ਨਹੀਂ ਜਾਂਦਾ। ਜਿੰਨਾ ਚਿਰ ਕੋਈ ਸਾਬਤ ਨਹੀਂ ਹੁੰਦਾ, ਮੈਂ ਆਪਣੇ ਮੂੰਹ ਦੇ ਵਿੱਚੋਂ ਕਿਸੇ ਨੂੰ ਦੋਸ਼ੀ ਸ਼ਬਦ ਨਹੀਂ ਕਹਿੰਦਾ। ਤਾਂ ਹੁਣ ਤੁਹਾਡਾ ਹੱਕ ਬਣਦਾ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਮੇਰਾ ਵੀਰ ਤਾਂ ਕਰਕੇ ਪਾਉਣੀ ਹੈ, ਤਾਂ ਕਿ ਇਹੋ ਜਿਹੇ ਜਿਹੜੇ ਨਕਲੀ ਬੰਦੇ ਨੇ, ਜਿਹੜੇ ਬਿਨਾਂ ਗੱਲ ਤੋਂ ਵਿਰੁੱਧ ਹੋ ਰਹੇ ਨੇ। ਇੱਕ ਪਾਸੇ ਇਸ ਬੰਦੇ ਨੇ ਕਿਹਾ ਵੀ ਬੂਟੇ ਨੇ ਅਦਾਲਤ ਖੋਲ੍ਹ ਲਈ ਹੈ, ਜਾਂ ਫਿਰ ਸਾਡੇ ਵਰਗੇ ਕਿਸੇ ਵੀ ਭਰਾ ਨੂੰ ਕਹਿ ਦਿੱਤਾ ਤਾਂ ਇਹਨੇ ਅਦਾਲਤ ਖੋਲੀ ਆਪਦੀ ਢੱਡਰੀਆਂ ਵਾਲੇ ਨੂੰ ਫਸਾਉਣ ਦੀ। ਬਿਨਾਂ ਬੇਵਜ੍ਹਾ ਮਤਲਬ ਤੋਂ ਇਹ ਉਸ ਤੇ ਤੰਜ ਕੱਸ ਰਿਹਾ, ਬਿਨਾਂ ਵਜ੍ਹਾ ਤੋਂ ਗਾਲਾਂ ਕੱਢ ਰਹੇ ਆ, ਬਹੁਤ ਕੁਝ ਕਰ ਰਹੇ ਨੇ, ਤੁਸੀਂ ਸੁਣਦੇ ਵੀ ਹੋ ਅਕਸਰ। ਪਰ ਮੇਰੀ ਹੁਣ ਆਖਰੀ ਤੇ ਇਹੀ ਅਪੀਲ ਹੈ, ਵੱਡੇ ਪੱਧਰ ਤੇ ਇਸ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਪਾਇਆ ਜਾਵੇ ਤਾਂ ਕਿ ਇਹਨਾਂ ਲੋਕਾਂ ਤੱਕ ਇਹ ਵੀਡੀਓ ਜਾਵੇ, ਇਹਨਾਂ ਨੂੰ ਵੀ ਪਤਾ ਲੱਗੇ ਵੀ ਗੱਲ ਕੀ ਹੈ। ਸੱਚ ਨੇ ਤਾਂ ਸੱਚ ਹੀ ਰਹਿਣਾ, ਮੈਂ ਪਹਿਲਾਂ ਵੀ ਕਿਹਾ ਤੁਹਾਡੇ ਸਾਹਮਣੇ। ਤਾਂ ਹੁਣ ਜਿਹੜਾ ਕੋਈ ਚੰਗੀ ਸੋਚ ਵਾਲਾ ਬੰਦਾ ਉਹ ਵੀ ਇਸ ਵੀਡੀਓ ਨੂੰ ਸ਼ੇਅਰ ਕਰ ਸਕਦਾ। ਮੈਂ ਆਪਣੇ ਮੰਨੀਓ ਕਹਿਣਾ ਵੀ ਵੱਡੇ ਪੱਧਰ ਤੇ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਤਾਂ ਕਿ ਇਹੋ ਜਿਹੇ ਲੋਕਾਂ ਦੀ ਜਿਹੜੀ ਪੋਲ ਆ ਉਹ ਖੁੱਲਦੀ ਰਹੇ ਲਗਾਤਾਰ ਹੀ, ਜਿਵੇਂ ਉਹ ਕਰ ਰਹੇ ਨੇ। ਆਪਣਾ ਵੀ ਹੱਕ ਬਣਦਾ ਜਿਹੜਾ ਕਿ ਸੱਚ ਧਰਨਾ। ਉਹ ਕੁਝ ਹੋਰ ਪਰੋਸ ਦਿੰਦੇ ਨੇ, ਅਸੀਂ ਸੱਚ ਕਹਿਣਾ, ਅਸੀਂ ਉਹੀ ਪਰੋਸਣਾ ਜਿਹੜਾ ਸੱਚ ਹੈ। ਤਾਂ ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਸਬਸਕ੍ਰਾਈਬ ਜਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜਰੂਰ ਦਬਾ ਦੇਣਾ ਜੀ।